ਸੰਤਾਂ ਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਅਗਸਤ ਮਗਰੋਂ ਦੁਬਾਰਾ ਯੁੱਧ ਹੋਣਾ। ਗੁਰਮੁਖ ਪਿਆਰਿਓ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਕਿ ਯੁੱਧ ਕਦੋਂ ਖਤਮ ਹੋਏਗਾ, ਇਸ ਦੇ ਬਾਰੇ ਵੀ ਸਾਨੂੰ ਪਤਾ ਹੋਣਾ ਬੜਾ ਜ਼ਰੂਰੀ ਹੈ। The Gyan T V channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਸਭ ਤੋਂ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਨੇ ਅਪਾਰ ਕਿਰਪਾ ਕੀਤੀ ਹੈ। ਆਪਾਂ ਬੇਨਤੀਆਂ ਸਾਂਝੀਆਂ ਕਰ ਰਹੇ ਹਾਂ ਜਿੰਨੀ ਕੁ ਸਤਿਗੁਰਾਂ ਨੇ ਸਮੱਤ ਦਿੱਤੀ ਹੈ। ਗੁਰਮੁਖ ਪਿਆਰਿਓ, ਜਿਹੜੇ ਬੰਦਗੀ ਵਾਲੇ ਸਾਧੂ ਸੰਤ ਮਹਾਤਮਾ, ਉਹਨਾਂ ਨੇ ਕਿਹਾ ਸੀ, ਕਹਿੰਦੇ ਭਾਈ ਵੀ ਦੋ ਹਜ਼ਾਰ ਪੱਚੀ ਤੋਂ ਜਿਹੜਾ ਬਾਅਦ ਦਾ ਸਮਾਂ, ਦੋ ਹਜ਼ਾਰ ਚੌਵੀ ਤੋਂ ਲੰਘ ਚੁੱਕੇ, ਜਿਹੜਾ ਪੱਚੀ ਹੈ, ਕਹਿੰਦੇ ਪੱਚੀ ਤੋਂ ਬਾਅਦਲਾ ਜਿਹੜਾ ਸਮਾਂ ਹੈ ਉਹ ਮਾੜਾ ਹੀ ਮਾੜਾ ਹੋਏਗਾ। ਕਹਿੰਦੇ ਉਹਦੇ ਵਿੱਚ ਬੜੀਆਂ ਕੜੀਆਂ ਪਰਿਸਥਿਤੀਆਂ ਦਾ ਸਾਹਮਣਾ ਜਿਹੜਾ ਇਸ ਮਨੁੱਖ ਨੂੰ ਕਰਨਾ ਪਏਗਾ। ਭਾਰਤ ਪਾਕਿਸਤਾਨ ਦੇ ਯੁੱਧ ਦੀ ਜਿਹੜੀ ਗੱਲ ਹੈ ਉਹ ਪਹਿਲਾਂ ਚੱਲ ਚੁੱਕੀ ਹੈ ਤੇ ਪਹਿਲਾਂ ਚਲੋ ਮਾਮਲਾ ਠੰਡਾ ਹੋਇਆ ਤੇ ਹੁਣ ਦੁਬਾਰਾ ਤੋਂ ਜਿਹੜੀ ਹੈ ਗੱਲ ਚੱਲ ਪਈ। ਕਹਿੰਦੇ ਜੀ ਇਹ ਯੁੱਧ ਜਿਹੜਾ ਹੈ ਉਹ ਸਮੁੰਦਰ ਦੇ ਰਾਹੀਂ ਹੋਏਗਾ। ਇਹ ਜਿਹੜਾ ਯੁੱਧ ਹੈ ਇਹ ਸਮੁੰਦਰ ਦੇ ਰਾਹੀਂ ਵਰਤੇਗਾ ਤੇ ਕਈ ਲੋਕ ਜਿਹੜੇ ਨੇ ਇਸ ਦਾ ਸ਼ਿਕਾਰ ਹੋਣਗੇ, ਕਈ ਲੋਕ ਪ੍ਰਭਾਵਿਤ ਹੋਣਗੇ। ਇਸ ਯੁੱਧ ਦੇ ਵਿੱਚ ਕਈ ਲੋਕਾਂ ਦਾ ਜਿਹੜਾ ਹੈ ਡਾਢਾ ਹੀ ਨੁਕਸਾਨ ਹੋਏਗਾ, ਆਪਾਂ ਇਹ ਵੀ ਪੜ੍ਹਨੇ ਹਾਂ। ਤੇ ਸਾਧ ਸੰਗਤ, ਜਿਸ ਤਰ੍ਹਾਂ ਹੁਣ ਯੁੱਧ ਯੁੱਧ ਦਾ ਜਿਹੜਾ ਹੈ ਉਹ ਪਰਿਸਥਿਤੀ ਕੋਈ ਵੀ ਹੋਵੇ, ਯੁੱਧ ਹੋਇਆ ਨੁਕਸਾਨ ਸਾਡਾ ਤਾਂ ਵੀ ਹੋਏਗਾ ਸਾਧ ਸੰਗਤ। ਤੇ ਗੁਰਮੁਖ ਪਿਆਰਿਓ, ਜੇਕਰ ਅਸੀਂ ਇਸ ਯੁੱਧ ਦੇ ਵਿੱਚ ਨੁਕਸਾਨਦੇਹ ਹੁੰਦੇ ਹਾਂ ਤੇ ਪਿਆਰਿਓ ਇਹ ਸਾਡਾ ਜਿਹੜਾ ਕਾਰਨ ਇੱਕ ਇਹ ਹੋਵੇਗਾ ਕਿ ਅਸੀਂ ਉਸ ਚੀਜ਼ ਨੂੰ ਸੁਣ ਕੇ ਵੀ ਅਸੀਂ ਸਤਰਕ ਨਹੀਂ ਹੋਏ। ਸਤਰਕ ਹੋਣ ਤੋਂ ਭਾਵ ਕੀ ਹੈ ਕਿ ਯੁੱਧ ਜੇਕਰ ਹੁੰਦਾ ਹੈ ਤਾਂ ਅਸੀਂ ਉਸ ਚੀਜ਼ ਤੋਂ ਪਾਸੇ ਹੋਈਏ। ਸਾਧ ਸੰਗਤ, ਜਦੋਂ ਪਹਿਲਾਂ ਯੁੱਧ ਦਾ ਐਲਾਨ ਹੋਇਆ ਤੇ ਕਈਆਂ ਨੇ ਤੇ ਵੀਜ਼ੇ ਲਵਾ ਲਏ, ਕਈ ਤੇ ਜਿਹੜੇ ਬਾਹਰਲੇ ਮੁਲਕਾਂ ਨੂੰ ਚੜ੍ਹ ਗਏ, ਕਹਿੰਦੇ ਜੀ ਇੱਥੇ ਤੇ ਖਤਰਾ ਬਹੁਤ ਹੈ, ਵੀ ਬਾਕੀ ਦੇ ਜਿਹੜੇ ਉਰੇ ਰਹਿੰਦੇ ਨੇ ਤੁਹਾਡੇ ਪਰਿਵਾਰਕ ਮੈਂਬਰ ਉਹ ਬੰਦੇ ਨਹੀਂ। ਸਾਧ ਸੰਗਤ, ਜੇ ਮੌਤ ਆਉਣੀ ਹੋਈ ਤੇ ਉੱਥੇ ਕਿਹੜਾ ਦੂਰ ਹੈ, ਮਲ ਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ ਤੇ ਮੌਤ ਤੇ ਉੱਥੇ ਵੀ ਆ ਜਾਏਗੀ। ਚਲੋ ਉਹ ਗੱਲ ਵੱਖਰੀ ਹੈ ਕਿ ਭਾਈ ਅਸੀਂ ਆਪਣੀ ਸੋਚ ਦੇ ਮੁਤਾਬਕ ਚੱਲਦੇ ਹਾਂ ਵੀ ਸ਼ਾਇਦ ਉੱਥੇ ਰੱਬ ਕੋਈ ਹੋਰ ਹੈ, ਚਲੋ ਗੱਲ ਵੱਖਰੀ। ਸੋ ਮੈਂ ਇੱਕ ਬੇਨਤੀ ਨਾਲ ਕਰ ਦੇਵਾਂ, ਸਾਨੂੰ ਇਹ ਚੀਜ਼ ਸਮਝਣੀ ਪਏਗੀ। ਜਿੱਥੇ ਮਹਾਂਪੁਰਖ ਕਹਿੰਦੇ ਸੀ, ਕਹਿੰਦੇ ਭਾਈ ਅਗਸਤ ਤੋਂ ਮਗਰੋਂ ਕਹਿੰਦੇ ਭਾਈ ਯੁੱਧ ਛਿੜੇਗਾ ਤੇ ਇਸ ਯੁੱਧ ਦੇ ਵਿੱਚ ਕਈ ਤਰੀਕੇ ਜਿਹੜੇ ਨੇ ਉਹ ਅਪਣਾਏ ਜਾਣਗੇ ਤੇ ਯੁੱਧ ਹੋਏਗਾ ਤੇ ਕਹਿੰਦੇ ਪਰ ਦੁਨੀਆ ਨੂੰ ਪ- ਕਈ ਤਰ੍ਹਾਂ ਦੀਆਂ ਪਰਿਸਥਿਤੀਆਂ ਦਾ ਸਾਹਮਣਾ ਕਰਨਾ ਪਏਗਾ, ਜਿਵੇਂ ਰਾਸ਼ਨ ਨਾ ਹੋਇਆ, ਪਾਣੀ ਸਾਫ਼ ਨਾ ਪੀਣ ਨੂੰ ਮਿਲਿਆ, ਬਾਹਰ ਜਾਣ ਦੇ ਵਿੱਚ ਖਤਰਾ, ਤੇ ਕਹਿੰਦੇ ਭਾਈ ਲੋਕ ਜਿਹੜੇ ਨੇ ਇੱਕ ਥਾਂ ਤੇ ਇਕੱਠੇ ਹੋ ਕੇ ਤੜ ਜਾਣਗੇ ਤੇ ਲੋਕ ਜਿਹੜੇ ਨੇ ਆਪਣੇ ਆਪਣੇ ਘਰਾਂ ਦੇ ਵਿੱਚ ਕੈਦ ਵਾਂਗੂ ਹੋ ਜਾਣਗੇ, ਬਾਹਰ ਜਾ ਨਹੀਂ ਸਕਦੇ, ਬਾਹਰੋਂ ਕੋਈ ਸਮਾਨ ਅੰਦਰ ਆ ਨਹੀਂ ਸਕਦਾ। ਕਹਿੰਦੇ ਹਾਲਾਤ ਇਹੋ ਜਿਹੇ ਹੋ ਜਾਣਗੇ। ਕਹਿੰਦੇ ਯੁੱਧ ਤੇ ਹੋਏਗਾ ਪਰ ਕਹਿੰਦੇ ਸਿੱਖੋ ਅਵੇਸਲੇ ਨਾ ਹੋਇਓ, ਕਹਿੰਦੇ ਆਪਣੇ ਆਪਣੇ ਘਰਾਂ ਦੇ ਵਿੱਚ ਰਾਸ਼ਨ ਜਮ੍ਹਾਂ ਕਰ ਲਓ, ਕਹਿੰਦੇ ਆਪਣੇ ਘਰਾਂ ਦੇ ਵਿੱਚ ਸਾਫ਼ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰ ਲਓ, ਵੀ ਜੇਕਰ ਅਜਿਹਾ ਕੋਈ ਹਾਲਾਤ ਬਣਦੇ ਵੀ ਆ ਤੇ ਸਾਨੂੰ ਘੱਟੋ ਘੱਟ ਜਿਹੜੀ ਆ ਮੁਸ਼ਕਲਾਂ ਨਾ ਆਉਣ, ਅਸੀਂ ਆਪਣੇ ਗੁਰੂ ਦਾ ਭਜਨ ਬੰਦਗੀ ਕਰ ਸਕੀਏ। ਕਹਿੰਦੇ ਭਾਈ ਪ੍ਰਸ਼ਾਦਾ ਭੋਜਨ ਸਾਡੇ ਕੋਲ ਹੋਏਗਾ ਛਕ ਲਾਂਗੇ, ਪੀਣ ਵਾਲਾ ਪਾਣੀ ਸਾਡੇ ਕੋਲ ਹੋਏਗਾ ਤੇ ਛਕ ਲਾਂਗੇ। ਕਹਿੰਦੇ ਇਹ ਨਾ ਹੋਵੇ ਵੀ ਇਹਨਾਂ ਦੋਨਾਂ ਕੰਨੀਓਂ ਅਸੀਂ ਜਿਹੜਾ ਹੈ ਤਰਸ ਜਾਈਏ ਤੇ ਦੋਏ ਸਾਡੇ ਕੋਲੇ ਨਾ ਹੋਣ। ਦੂਸਰਿਆਂ ਨੂੰ ਰਜਾਉਣ ਵਾਲੀ ਕੌਮ ਕਿਤੇ ਆਪ ਭੁੱਖੀ ਰਹਿ ਜਾਏ, ਕਿਤੇ ਇਹ ਕੰਮ ਨਾ ਹੋ ਜਾਏ। ਸਾਧ ਸੰਗਤ, ਯੁੱਧ ਹੋਏਗਾ, ਜਿਵੇਂ ਹੁਣ ਯੁੱਧ ਨਸ਼ਿਆਂ ਵਿਰੁੱਧ ਉਹ ਵੀ ਚੱਲ ਰਿਹਾ। ਚਲੋ ਮੈਂ ਟੂਕ ਮਾਤਰੀ ਬੇਨਤੀ ਕੀਤੀ ਹੈ, ਉਹ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਕੁ ਯੁੱਧ ਚੱਲ ਰਿਹਾ, ਕਿੰਨੇ ਕੁ ਜਿਹੜਾ ਯੁੱਧ ਲੜ ਕੇ ਉਹਦੇ ਵਿੱਚ ਮਾਰੇ ਗਏ ਲੋਕ ਵੀ ਜਿਹੜੇ ਨਸ਼ਾ ਵੇਚਦੇ ਸੀ। ਚਲੋ ਤਾਂ ਕਹਿੰਦੇ ਆ ਵੀ ਯੁੱਧ ਇਹ ਵੱਖਰਾ ਯੁੱਧ ਹੋਏਗਾ। ਇਹ ਯੁੱਧ ਦਾ ਜਿਹੜਾ ਕਾਰਨ ਹੈ, ਇਹ ਨਹੀਂ ਪਤਾ ਵੀ ਕਦੋਂ ਉਹ ਕਦੋਂ ਜਿਹੜਾ ਹੋਏਗਾ ਤੇ ਕਦੋਂ ਖਤਮ ਹੋਏਗਾ, ਤੇ ਇਹ ਜੇ ਜਦੋਂ ਇੱਕ ਵਾਰੀ ਛਿੜਿਆ ਤੇ ਇਹ ਯੁੱਧ ਲੰਬਾ ਚੱਲੇਗਾ, ਬਸ ਇੰਨੀ ਗੱਲ ਕਹਿ ਸਕਦੇ ਆ। ਇਸ ਕਰਕੇ ਅਵੇਸਲੇ ਨਾ ਹੋਇਓ ਤੇ ਆਪਾਂ ਆਪੋ ਆਪਣੀਆਂ ਤਿਆਰੀਆਂ ਕਰਕੇ ਰੱਖੋ ਸਾਧ ਸੰਗਤ। ਵੈਸੇ ਤੇ ਸਤਿਗੁਰ ਅੱਗੇ ਅਰਦਾਸ ਕਰੋ, ਸਤਿਗੁਰੂ ਜੀ ਇਹੋ ਜਿਹਾ ਕਠਿਨ ਸਮਾਂ ਆਵੇ ਹੀ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।